ਇਹਨਾਂ ਬੀਬੀਆਂ ਦਾ ਵੀ ਸਰਿਆ ਹੀ ਪਿਆ। ਐਕਟਿਵਾ ਸਵਾਰ ਇਸ ਬੀਬੀ ਦੀ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ। ਜੇਕਰ ਇਹ ਵੀਡੀਓ ਕੈਮਰੇ ਦੇ ਵਿੱਚ ਰਿਕਾਰਡ ਨਾ ਹੁੰਦੀ ਤਾਂ ਕਿਸੇ ਨੇ ਵੀ ਇਸ ਭੋਲੀ ਭਾਲੀ ਬੀਬੀ ਤੇ ਵਿਸ਼ਵਾਸ ਹੀ ਨਹੀਂ ਕਰਨਾ ਸੀ। ਸ਼ਕਲ ਤੋਂ ਦਿਖਣ ਨੂੰ ਮਾਸੂਮ ਨਜ਼ਰ ਆ ਰਹੀ ਹੈ ਇਹ ਬੀਬੀ, ਅੱਗੇ ਜੋ ਕਾਂਡ ਕਰਨ ਜਾ ਰਹੀ ਹੈ, ਵੀਡੀਓ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੇਖੋ ਭੋਲੀਆਂ ਸੂਰਤਾਂ ਵਾਲੀਆਂ ਦੇ ਕੰਮ ਕਿਵੇਂ ਸਰਿਆ ਹੀ ਪਿਆ ਇਹਨਾਂ ਦਾ। ਦਰਅਸਲ ਇੱਕ ਬੀਬੀ Activa ਤੇ ਸਵਾਰ ਹੋ ਕੇ ਆਉਂਦੀ ਹੈ, ਦੇਖਦੀ ਹੈ ਗਲੀ ਸੁਨਸਾਨ ਪਈ ਹੈ, ਕੋਈ ਆ ਜਾ ਨਹੀਂ ਰਿਹਾ। ਜਿਸ ਤੋਂ ਬਾਅਦ ਉਹ ਕੀ ਕਰਦੀ ਹੈ, ਜਾਣ ਕੇ ਡਰਾਮੇਬਾਜ਼ੀ ਕਰਦੀ ਹੈ ਤੇ ਇੱਕ ਵਾਰੀ ਡਿੱਗੀ ਖੋਲਦੀ ਹੈ ਤੇ ਚੁੰਨੀ ਲਾਉਂਦੀ ਹੈ, ਪਿੱਛੇ ਦੇਖਦੀ ਹੈ, ਮੌਕਾ ਦੇਖ ਕੇ ਉੱਥੋਂ ਗਮਲਾ ਚੁੱਕ ਕੇ Activa ਦੇ ਵਿੱਚ ਰੱਖ ਕੇ ਫਰਾਰ ਹੋਣ ਲੱਗਦੀ ਹੈ। ਦੱਸ ਦਈਏ ਕਿ ਘਰ ਦੀ ਮਾਲਕਨ ਜਦ ਬਾਹਰ ਆਉਂਦੀ ਹੈ ਤਾਂ Activa ਸਵਾਰ ਬੀਬੀ ਦਾ ਪਿੱਛਾ ਕਰਦੀ ਹੈ, ਪਰ ਇਹ ਚੋਰਨੀ ਬੀਬੀ ਫੁੱਲ ਸਪੀਡਾਂ ਦੇ ਨਾਲ ਉੱਥੋਂ Activa ਭਜਾ ਲੈਂਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਵਾਇਰਲ ਕਰ ਦਿਓ ਕਿ ਬੀਬੀ ਮੁੜ ਤੋਂ ਅਜਿਹਾ ਕੰਮ ਨਾ ਕਰ ਸਕੇ। ਇਹਨਾਂ ਬੀਬੀਆਂ ਦਾ ਵੀ ਸਰਿਆ ਹੀ ਪਿਆ। Activa ਸਵਾਰ ਇਸ ਬੀਬੀ ਦੀ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ। ਜੇਕਰ ਇਹ ਵੀਡੀਓ ਕੈਮਰੇ ਦੇ ਵਿੱਚ ਰਿਕਾਰਡ ਨਾ ਹੁੰਦੀ ਤਾਂ ਕਿਸੇ ਨੇ ਵੀ ਇਸ ਭੋਲੀ ਭਾਲੀ ਬੀਬੀ ਤੇ ਵਿਸ਼ਵਾਸ ਹੀ ਨਹੀਂ ਕਰਨਾ ਸੀ। ਸ਼ਕਲ ਤੋਂ ਦਿਖਣ ਨੂੰ ਮਾਸੂਮ ਨਜ਼ਰ ਆ ਰਹੀ ਹੈ ਇਹ ਬੀਬੀ, ਅੱਗੇ ਜੋ ਕਾਂਡ ਕਰਨ ਜਾ ਰਹੀ ਹੈ, ਵੀਡੀਓ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੇਖੋ ਭੋਲੀਆਂ ਸੂਰਤਾਂ ਵਾਲੀਆਂ ਦੇ ਕੰਮ ਕਿਵੇਂ ਸਰਿਆ ਹੀ ਪਿਆ ਇਹਨਾਂ ਦਾ। ਦਰਅਸਲ ਇੱਕ ਬੀਬੀ Activa ਤੇ ਸਵਾਰ ਹੋ ਕੇ ਆਉਂਦੀ ਹੈ, ਦੇਖਦੀ ਹੈ ਗਲੀ ਸੁਨਸਾਨ ਪਈ ਹੈ, ਕੋਈ ਆ ਜਾ ਨਹੀਂ ਰਿਹਾ। ਜਿਸ ਤੋਂ ਬਾਅਦ ਉਹ ਕੀ ਕਰਦੀ ਹੈ, ਜਾਣ ਕੇ ਡਰਾਮੇਬਾਜ਼ੀ ਕਰਦੀ ਹੈ ਤੇ ਇੱਕ ਵਾਰੀ ਡਿੱਗੀ ਖੋਲਦੀ ਹੈ ਤੇ ਚੁੰਨੀ ਲਾਉਂਦੀ ਹੈ, ਪਿੱਛੇ ਦੇਖਦੀ ਹੈ, ਮੌਕਾ ਦੇਖ ਕੇ ਉੱਥੋਂ ਗਮਲਾ ਚੁੱਕ ਕੇ Activa ਦੇ ਵਿੱਚ ਰੱਖ ਕੇ ਫਰਾਰ ਹੋਣ ਲੱਗਦੀ ਹੈ। ਦੱਸ ਦਈਏ ਕਿ ਘਰ ਦੀ ਮਾਲਕਨ ਜਦ ਬਾਹਰ ਆਉਂਦੀ ਹੈ ਤਾਂ Activa ਸਵਾਰ ਬੀਬੀ ਦਾ ਪਿੱਛਾ ਕਰਦੀ ਹੈ, ਪਰ ਇਹ ਚੋਰਨੀ ਬੀਬੀ ਫੁੱਲ ਸਪੀਡਾਂ ਦੇ ਨਾਲ ਉੱਥੋਂ Activa ਭਜਾ ਲੈਂਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਵਾਇਰਲ ਕਰ ਦਿਓ ਕਿ ਬੀਬੀ ਮੁੜ ਤੋਂ ਅਜਿਹਾ ਕੰਮ ਨਾ ਕਰ ਸਕੇ।
ਇਹਨਾਂ ਬੀਬੀਆਂ ਦਾ ਵੀ ਸਰਿਆ ਹੀ ਪਿਆ। Activa ਸਵਾਰ ਇਸ ਬੀਬੀ ਦੀ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ। ਜੇਕਰ ਇਹ ਵੀਡੀਓ ਕੈਮਰੇ ਦੇ ਵਿੱਚ ਰਿਕਾਰਡ ਨਾ ਹੁੰਦੀ ਤਾਂ ਕਿਸੇ ਨੇ ਵੀ ਇਸ ਭੋਲੀ ਭਾਲੀ ਬੀਬੀ ਤੇ ਵਿਸ਼ਵਾਸ ਹੀ ਨਹੀਂ ਕਰਨਾ ਸੀ। ਸ਼ਕਲ ਤੋਂ ਦਿਖਣ ਨੂੰ ਮਾਸੂਮ ਨਜ਼ਰ ਆ ਰਹੀ ਹੈ ਇਹ ਬੀਬੀ, ਅੱਗੇ ਜੋ ਕਾਂਡ ਕਰਨ ਜਾ ਰਹੀ ਹੈ, ਵੀਡੀਓ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੇਖੋ ਭੋਲੀਆਂ ਸੂਰਤਾਂ ਵਾਲੀਆਂ ਦੇ ਕੰਮ ਕਿਵੇਂ ਸਰਿਆ ਹੀ ਪਿਆ ਇਹਨਾਂ ਦਾ। ਦਰਅਸਲ ਇੱਕ ਬੀਬੀ Activa ਤੇ ਸਵਾਰ ਹੋ ਕੇ ਆਉਂਦੀ ਹੈ, ਦੇਖਦੀ ਹੈ ਗਲੀ ਸੁਨਸਾਨ ਪਈ ਹੈ, ਕੋਈ ਆ ਜਾ ਨਹੀਂ ਰਿਹਾ, ਜਿਸ ਤੋਂ ਬਾਅਦ ਉਹ ਕੀ ਕਰਦੀ ਹੈ, ਜਾਣ ਕੇ ਡਰਾਮੇਬਾਜ਼ੀ ਕਰਦੀ ਹੈ ਤੇ ਇੱਕ ਵਾਰੀ ਡਿੱਗੀ ਖੋਲਦੀ ਹੈ ਤੇ ਚੁੰਨੀ ਲਾਉਂਦੀ ਹੈ, ਪਿੱਛੇ ਦੇਖਦੀ ਹੈ, ਮੌਕਾ ਦੇਖ ਕੇ ਉੱਥੋਂ ਗਮਲਾ ਚੁੱਕ ਕੇ Activa ਦੇ ਵਿੱਚ ਰੱਖ ਕੇ ਫਰਾਰ ਹੋਣ ਲੱਗਦੀ ਹੈ। ਦੱਸ ਦਈਏ ਕਿ ਘਰ ਦੀ ਮਾਲਕਨ ਜਦ ਬਾਹਰ ਆਉਂਦੀ ਹੈ ਤਾਂ Activa ਸਵਾਰ ਬੀਬੀ ਦਾ ਪਿੱਛਾ ਕਰਦੀ ਹੈ, ਪਰ ਇਹ ਚੋਰਨੀ ਬੀਬੀ ਫੁੱਲ ਸਪੀਡਾਂ ਦੇ ਨਾਲ ਉੱਥੋਂ Activa ਭਜਾ ਲੈਂਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਵਾਇਰਲ ਕਰ ਦਿਓ ਕਿ ਬੀਬੀ ਮੁੜ ਤੋਂ ਅਜਿਹਾ ਕੰਮ ਨਾ ਕਰ ਸਕੇ। ਇਹਨਾਂ ਬੀਬੀਆਂ ਦਾ ਵੀ ਸਰਿਆ ਹੀ ਪਿਆ। Activa ਸਵਾਰ ਇਸ ਬੀਬੀ ਦੀ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ। ਜੇਕਰ ਇਹ ਵੀਡੀਓ ਕੈਮਰੇ ਦੇ ਵਿੱਚ ਰਿਕਾਰਡ ਨਾ ਹੁੰਦੀ ਤਾਂ ਕਿਸੇ ਨੇ ਵੀ ਇਸ ਭੋਲੀ ਭਾਲੀ ਬੀਬੀ ਤੇ ਵਿਸ਼ਵਾਸ ਹੀ ਨਹੀਂ ਕਰਨਾ ਸੀ। ਸ਼ਕਲ ਤੋਂ ਦਿਖਣ ਨੂੰ ਮਾਸੂਮ ਨਜ਼ਰ ਆ ਰਹੀ ਹੈ ਇਹ ਬੀਬੀ, ਅੱਗੇ ਜੋ ਕਾਂਡ ਕਰਨ ਜਾ ਰਹੀ ਹੈ, ਵੀਡੀਓ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੇਖੋ ਭੋਲੀਆਂ ਸੂਰਤਾਂ ਵਾਲੀਆਂ ਦੇ ਕੰਮ ਕਿਵੇਂ ਸਰਿਆ ਹੀ ਪਿਆ ਇਹਨਾਂ ਦਾ। ਦਰਅਸਲ ਇੱਕ ਬੀਬੀ Activa ਤੇ ਸਵਾਰ ਹੋ ਕੇ ਆਉਂਦੀ ਹੈ, ਦੇਖਦੀ ਹੈ ਗਲੀ ਸੁਨਸਾਨ ਪਈ ਹੈ, ਕੋਈ ਆ ਜਾ ਨਹੀਂ ਰਿਹਾ, ਜਿਸ ਤੋਂ ਬਾਅਦ ਉਹ ਕੀ ਕਰਦੀ ਹੈ, ਜਾਣ ਕੇ ਡਰਾਮੇਬਾਜ਼ੀ ਕਰਦੀ ਹੈ ਤੇ ਇੱਕ ਵਾਰੀ ਡਿੱਗੀ ਖੋਲਦੀ ਹੈ ਤੇ ਚੁੰਨੀ ਲਾਉਂਦੀ ਹੈ, ਪਿੱਛੇ ਦੇਖਦੀ ਹੈ, ਮੌਕਾ ਦੇਖ ਕੇ ਉੱਥੋਂ ਗਮਲਾ ਚੁੱਕ ਕੇ Activa ਦੇ ਵਿੱਚ ਰੱਖ ਕੇ ਫਰਾਰ ਹੋਣ ਲੱਗਦੀ ਹੈ। ਦੱਸ ਦਈਏ ਕਿ ਘਰ ਦੀ ਮਾਲਕਨ ਜਦ ਬਾਹਰ ਆਉਂਦੀ ਹੈ ਤਾਂ Activa ਸਵਾਰ ਬੀਬੀ ਦਾ ਪਿੱਛਾ ਕਰਦੀ ਹੈ, ਪਰ ਇਹ ਚੋਰਨੀ ਬੀਬੀ ਫੁੱਲ ਸਪੀਡਾਂ ਦੇ ਨਾਲ ਉੱਥੋਂ Activa ਭਜਾ ਲੈਂਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਵਾਇਰਲ ਕਰ ਦਿਓ ਕਿ ਬੀਬੀ ਮੁੜ ਤੋਂ ਅਜਿਹਾ ਕੰਮ ਨਾ ਕਰ ਸਕੇ।
ਇਹਨਾਂ ਬੀਬੀਆਂ ਦਾ ਵੀ ਸਰਿਆ ਹੀ ਪਿਆ। Activa ਸਵਾਰ ਇਸ ਬੀਬੀ ਦੀ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ। ਜੇਕਰ ਇਹ ਵੀਡੀਓ ਕੈਮਰੇ ਦੇ ਵਿੱਚ ਰਿਕਾਰਡ ਨਾ ਹੁੰਦੀ ਤਾਂ ਕਿਸੇ ਨੇ ਵੀ ਇਸ ਭੋਲੀ ਭਾਲੀ ਬੀਬੀ ਤੇ ਵਿਸ਼ਵਾਸ ਹੀ ਨਹੀਂ ਕਰਨਾ ਸੀ। ਸ਼ਕਲ ਤੋਂ ਦਿਖਣ ਨੂੰ ਮਾਸੂਮ ਨਜ਼ਰ ਆ ਰਹੀ ਹੈ ਇਹ ਬੀਬੀ, ਅੱਗੇ ਜੋ ਕਾਂਡ ਕਰਨ ਜਾ ਰਹੀ ਹੈ, ਵੀਡੀਓ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੇਖੋ ਭੋਲੀਆਂ ਸੂਰਤਾਂ ਵਾਲੀਆਂ ਦੇ ਕੰਮ ਕਿਵੇਂ ਸਰਿਆ ਹੀ ਪਿਆ ਇਹਨਾਂ ਦਾ। ਦਰਅਸਲ ਇੱਕ ਬੀਬੀ Activa ਤੇ ਸਵਾਰ ਹੋ ਕੇ ਆਉਂਦੀ ਹੈ, ਦੇਖਦੀ ਹੈ ਗਲੀ ਸੁੰਨਸਾਨ ਪਈ ਹੈ, ਕੋਈ ਆ ਜਾ ਨਹੀਂ ਰਿਹਾ। ਜਿਸ ਤੋਂ ਬਾਅਦ ਉਹ ਕੀ ਕਰਦੀ ਹੈ, ਜਾਣ ਕੇ ਡਰਾਮੇਬਾਜ਼ੀ ਕਰਦੀ ਹੈ ਤੇ ਇੱਕ ਵਾਰੀ ਡਿੱਗੀ ਖੋਲਦੀ ਹੈ ਤੇ ਚੁੰਨੀ ਲਾਹੁੰਦੀ ਹੈ, ਪਿੱਛੇ ਦੇਖਦੀ ਹੈ, ਮੌਕਾ ਦੇਖ ਕੇ ਉੱਥੋਂ ਗਮਲਾ ਚੁੱਕ ਕੇ Activa ਦੇ ਵਿੱਚ ਰੱਖ ਕੇ ਫਰਾਰ ਹੋਣ ਲੱਗਦੀ ਹੈ। ਦੱਸ ਦਈਏ ਕਿ ਘਰ ਦੀ ਮਾਲਕਨ ਜਦ ਬਾਹਰ ਆਉਂਦੀ ਹੈ ਤਾਂ Activa ਸਵਾਰ ਬੀਬੀ ਦਾ ਪਿੱਛਾ ਕਰਦੀ ਹੈ, ਪਰ ਇਹ ਚੋਰਨੀ ਬੀਬੀ ਫੁੱਲ ਸਪੀਡਾਂ ਦੇ ਨਾਲ ਉੱਥੋਂ Activa ਭਜਾ ਲੈਂਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਵਾਇਰਲ ਕਰ ਦਿਓ ਕਿ ਬੀਬੀ ਮੁੜ ਤੋਂ ਅਜਿਹਾ ਕੰਮ ਨਾ ਕਰ ਸਕੇ। ਇਹਨਾਂ ਬੀਬੀਆਂ ਦਾ ਵੀ ਸਰਿਆ ਹੀ ਪਿਆ। Activa ਸਵਾਰ ਇਸ ਬੀਬੀ ਦੀ ਕਰਤੂਤ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ। ਜੇਕਰ ਇਹ ਵੀਡੀਓ ਕੈਮਰੇ ਦੇ ਵਿੱਚ ਰਿਕਾਰਡ ਨਾ ਹੁੰਦੀ ਤਾਂ ਕਿਸੇ ਨੇ ਵੀ ਇਸ ਭੋਲੀ ਭਾਲੀ ਬੀਬੀ ਤੇ ਵਿਸ਼ਵਾਸ ਹੀ ਨਹੀਂ ਕਰਨਾ ਸੀ। ਸ਼ਕਲ ਤੋਂ ਦਿਖਣ ਨੂੰ ਮਾਸੂਮ ਨਜ਼ਰ ਆ ਰਹੀ ਹੈ ਇਹ ਬੀਬੀ, ਅੱਗੇ ਜੋ ਕਾਂਡ ਕਰਨ ਜਾ ਰਹੀ ਹੈ, ਵੀਡੀਓ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੇਖੋ ਭੋਲੀਆਂ ਸੂਰਤਾਂ ਵਾਲੀਆਂ ਦੇ ਕੰਮ ਕਿਵੇਂ ਸਰਿਆ ਹੀ ਪਿਆ ਇਹਨਾਂ ਦਾ। ਦਰਅਸਲ ਇੱਕ ਬੀਬੀ Activa ਤੇ ਸਵਾਰ ਹੋ ਕੇ ਆਉਂਦੀ ਹੈ, ਦੇਖਦੀ ਹੈ ਗਲੀ ਸੁੰਨਸਾਨ ਪਈ ਹੈ, ਕੋਈ ਆ ਜਾ ਨਹੀਂ ਰਿਹਾ। ਜਿਸ ਤੋਂ ਬਾਅਦ ਉਹ ਕੀ ਕਰਦੀ ਹੈ, ਜਾਣ ਕੇ ਡਰਾਮੇਬਾਜ਼ੀ ਕਰਦੀ ਹੈ ਤੇ ਇੱਕ ਵਾਰੀ ਡਿੱਗੀ ਖੋਲਦੀ ਹੈ ਤੇ ਚੁੰਨੀ ਲਾਹੁੰਦੀ ਹੈ, ਪਿੱਛੇ ਦੇਖਦੀ ਹੈ, ਮੌਕਾ ਦੇਖ ਕੇ ਉੱਥੋਂ ਗਮਲਾ ਚੁੱਕ ਕੇ Activa ਦੇ ਵਿੱਚ ਰੱਖ ਕੇ ਫਰਾਰ ਹੋਣ ਲੱਗਦੀ ਹੈ। ਦੱਸ ਦਈਏ ਕਿ ਘਰ ਦੀ ਮਾਲਕਨ ਜਦ ਬਾਹਰ ਆਉਂਦੀ ਹੈ ਤਾਂ Activa ਸਵਾਰ ਬੀਬੀ ਦਾ ਪਿੱਛਾ ਕਰਦੀ ਹੈ, ਪਰ ਇਹ ਚੋਰਨੀ ਬੀਬੀ ਫੁੱਲ ਸਪੀਡਾਂ ਦੇ ਨਾਲ ਉੱਥੋਂ Activa ਭਜਾ ਲੈਂਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਵਾਇਰਲ ਕਰ ਦਿਓ ਕਿ